ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਵਿੰਦਰ ਸਿੰਘ ਪੰਜੇਟਾ। ਮੈਂ ਆਪਣੇ ਇਲਾਕੇ ਦੇ ਲੋਕਾਂ ਨੂੰ, ਯਾਨੀ ਕਿ ਜ਼ਿਲ੍ਹੇ ਪਟਿਆਲਾ, ਹਲਕਾ ਸਨੌਰ, ਘਨੌਰ, ਹੋਰ ਲਾਗੇ ਪਿੰਡਾਂ ਨੂੰ ਇੱਕ ਜਾਣਕਾਰੀ ਦੇਣਾ ਚਾਹੁੰਦਾ, ਜਾਣਕਾਰੀ ਸਾਂਝੀ ਕਰਨਾ ਚਾਹੁੰਦਾ। ਇੱਕ ਲੰਬੇ ਸਮੇਂ ਤੋਂ, ਯਾਨੀ ਕਿ ਉੱਨੀ ਸੌ ਇਕਹੱਤਰ ਦੀ ਗੱਲ ਕਰੀਏ, ਬਹੁਤ ਲੰਬਾ ਸਮਾਂ ਹੁੰਦਾ, ਉੱਨੀ ਸੌ ਸੰਤਾਲੀ ਜਦੋਂ ਦੇਸ਼ ਆਪਣਾ ਆਜ਼ਾਦ ਹੋਇਆ ਸੀ, ਮੁਲਕ ਮੁਲਕ ਵੰਡੇ ਗਏ ਸੀ, ਤੇ ਉਸ ਢੰਗ ਨਾਲ ਉੱਨੀ ਸੌ ਇਕਹੱਤਰ ਤੋਂ ਡਾਕਟਰ ਜੋਸ਼ਨ ਜੀ ਬਵਾਸੀਰ ਤੇ ਫੁੱਲਵਹਿਰੀ ਦਾ ਇਲਾਜ ਕਰਦੇ ਆ ਰਹੇ ਨੇ। ਕਈ ਲੋਕਾਂ ਨੂੰ, ਆਪਣੇ ਇਲਾਕੇ ਲੋਕਾਂ ਨੂੰ ਨਹੀਂ ਪਤਾ ਹੈਗਾ, ਉਹ ਦੱਸਣ ਲਈ ਅਸੀਂ ਇੱਕ ਵੀਡੀਓ ਸ਼ੂਟ ਕੀਤੀ ਆ ਤਾਂ ਕਿ ਕੋਈ ਵੀਰ ਭੈਣ ਨੂੰ ਕੋਈ ਐਵੇਂ ਦਾ ਰੋਗੀ ਹੋਵੇ, ਬਵਾਸੀਰ ਦਾ ਹੋਵੇ ਜਾਂ ਫੁਲਵਹਿਰੀ ਦਾ ਹੋਵੇ, ਆ ਕੇ ਡਾਕਟਰ ਜੋਸ਼ਨ ਨੂੰ ਜੌੜੀਆਂ ਸੜਕਾਂ ਮਿਲ ਸਕਦਾ। ਤੁਹਾਡੀ ਗੱਲ ਵੀ ਕਰਾਉਂਦੇ ਆ ਡਾਕਟਰ ਜੋਸ਼ਨ ਨਾਲ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਡਾਕਟਰ ਸਾਹਿਬ, ਤੁਹਾਡਾ ਬਹੁਤ ਨਾਮ ਸੁਣਿਆ, ਅੱਜ ਦਰਸ਼ਨ ਹੋਏ ਨੇ। ਅਹ ਤੁਸੀਂ ਇੱਕ ਬਵਾਸੀਰ ਦਾ ਇਲਾਜ ਕਰਦੇ ਆ, ਇੱਕ ਫੁਲਵਹਿਰੀ ਦਾ।
ਹਾਂਜੀ।
ਸਾਡੇ ਜਿਹੜੇ ਤੁਹਾਨੂੰ ਤੁਹਾਨੂੰ ਦੇਖ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਕਿਸ ਚੀਜ਼ ਦਾ ਇਲਾਜ ਕਰਦੇ ਆ ਤੇ ਪੱਕਾ ਇਲਾਜ ਕੀ ਹੈ?
ਇਸ ਤਰ੍ਹਾਂ ਜੀ, ਫੁਲਵਹਿਰੀ ਦਾ ਇਲਾਜ ਸੌ ਪਰਸੈਂਟ ਹੀ, ਨੜਿਨਵੇਂ ਪਰਸੈਂਟ ਕਹਿ ਲਓ। ਜਿਹੜਾ ਵੀ ਤਕਰੀਬਨ ਆਇਆ ਦਵਾਈ ਲੈਣ, ਕੋਈ ਨਿਰਾਸ਼ ਨਹੀਂ ਹੋਇਆ, ਹਰ ਇੱਕ ਨੂੰ ਫਾਇਦਾ ਹੋਇਆ। ਉਹਨੇ ਜਾ ਕੇ ਅੱਗੇ ਹੋਰਾਂ ਨੂੰ ਦੱਸਿਆ, ਅੱਗੇ ਮੇਰੀ ਮਸ਼ਹੂਰੀ ਉਹਨਾਂ ਲੋਕਾਂ ਨੇ ਕੀਤੀ ਆ। ਇਸ ਤਰ੍ਹਾਂ ਫੁਲਵਹਿਰੀ ਦਾ ਫੁਲਵਹਿਰੀ ਦਾ ਅਸਰ ਥੋੜਾ ਲੇਟ ਹੁੰਦਾ, ਛੇ ਮਹੀਨਿਆਂ ਦੇ ਵਿੱਚ ਠੀਕ ਹੋ ਜਾਂਦਾ।
ਫੁਲਵਹਿਰੀ ਹੁੰਦੀ ਕਿਉਂ ਹੈ ਜੀ?
ਇਹ ਚਮੜੀ ਰੋਗ ਆ ਜੀ ਆਪਣੇ।
ਅੱਛਾ, ਚਮੜੀ ਰੋਗ ਆ।
ਹਾਂਜੀ ਹਾਂਜੀ।
ਠੀਕ ਆ।
ਇਹ ਤਕਲੀਫ ਕੋਈ ਨਹੀਂ ਹੁੰਦੀ, ਸਿਰਫ ਸਫੈਦ ਦਾਗ ਹੀ ਹੋ ਜਾਂਦੇ ਨੇ। ਤੇ ਇਹ ਵੀ ਦੋ ਤਰ੍ਹਾਂ ਦੇ ਹੁੰਦੇ, ਕਿਸੇ ਦੇ ਚੋਂ ਆਪਾਂ ਜਦੋਂ ਸੂਈ ਮਾਰ ਕੇ ਦੇਖਦੇ ਹਾਂ ਫੁਲਵਹਿਰੀ ਦੀ ਜਗ੍ਹਾ ਤੋਂ, ਕਿਤੇ ਖੂਨ ਆ ਜਾਂਦਾ, ਕਿਸੇ ਨਹੀਂ ਆਉਂਦਾ। ਇਲਾਜ ਦੋਵਾਂ ਦਾ ਇੱਕੋ ਹੀ ਆ।
ਓਕੇ।
ਹਾਂਜੀ, ਇਹਦੀ ਤਕਲੀਫ ਕੋਈ ਨਹੀਂ, ਸਿਰਫ ਉਹ ਭੈੜਾ ਲੱਗਦਾ ਵੇਖਣ ਨੂੰ ਵੀ ਦਾਗ ਕਰਕੇ।
ਨਹੀਂ, ਕਈ ਵਾਰੀ ਇਹ ਕਈ ਡਾਕਟਰ ਨੂੰ ਪਤਾ ਲੱਗਿਆ ਕਿ ਫੁਲਵਹਿਰੀ ਦਾ ਇਲਾਜ ਨਹੀਂ ਹੈਗਾ।
ਆਯੁਰਵੇਦ ਚ ਹੈਗਾ ਜੀ, ਐਲੋਪੈਥੀ ਚ ਨਹੀਂ ਹੈਗਾ ਜੀ।
ਓਕੇ।
ਹਾਂਜੀ ਹਾਂਜੀ।
ਤੇ ਤੁਸੀਂ ਹਾਲੇ ਤੱਕ ਫੁਲਵਹਿਰੀ ਦੇ ਕਿੰਨੇ ਕੁ ਮਰੀਜ਼ ਠੀਕ ਕਰ ਚੁੱਕੇ ਹੋ?
ਉਹ ਕਾਫੀ ਹੋ ਗਏ, ਮੈਨੂੰ ਤਾਂ ਯਾਦ ਨਹੀਂ ਹੁਣ, ਕਾਫੀ ਜ਼ਿਆਦਾ ਨੇ।
ਤੁਸੀਂ ਉੱਨੀ ਸੌ ਸਤੱਤਰ ਤੋਂ ਕਰਦੇ ਆ ਰਹੇ ਹੋ ਨਾ?
ਹਾਂਜੀ ਹਾਂਜੀ।
ਬਹੁਤ ਲੰਬਾ ਸਮਾਂ ਹੋ ਗਿਆ।
ਹਾਂਜੀ ਹਾਂਜੀ।
ਇੱਕ ਬਵਾਸੀਰ ਦੀ ਅਹ, ਦਾਅਵਾ ਗੱਲ ਕਰਦੇ ਹੋ ਵੀ ਪੱਕਾ ਇਲਾਜ ਹੈ ਤੁਹਾਡੇ ਕੋਲ, ਬਵਾਸੀਰ ਦੇ ਕਿੰਨੇ ਪ੍ਰਕਾਰ ਦੇ ਬਵਾਸੀਰ ਆ?
ਬਵਾਸੀਰ ਦੋ ਤਰ੍ਹਾਂ ਦੀ ਹੈ, ਖੂਨੀ ਤੇ ਬਾਦੀ ਹੁੰਦੀ ਹੈ ਜੀ। ਇਹ ਖੂਨ ਵਾਲੀ ਹੁੰਦੀ ਹੈ, ਮੱਸੇ ਵਾਲੀ, ਤੇ ਇੱਕ ਵੈਸੇ ਹੁੰਦੀ ਹੈ, ਤਕਲੀਫ ਦਿੰਦੀ ਹੈ। ਇਹ ਇਲਾਜ ਦੋਵਾਂ ਦਾ ਇੱਕੋ ਹੈ ਜੀ।
ਤੇ ਬਵਾਸੀਰ ਹੁੰਦੀ ਕਿਉਂ ਹੈ ਜੀ?
ਇਹ ਲਗਾਤਾਰ ਕਬਜ਼ ਰਹਿਣ ਨਾਲ ਹੋ ਜਾਂਦੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਅਹ ਫੁਲਵੈਰੀ ਦੀ ਦਵਾਈ ਕਿੰਨੇ ਮਹੀਨੇ ਖਾਣੀ ਪੈਂਦੀ ਆ ਤੇ ਬਵਾਸੀਰ ਦੀ ਕਿੰਨੇ ਮਹੀਨੇ ਖਾਣੀ ਪੈਂਦੀ ਹੈ?
ਜਿਹੜੀ ਬਵਾਸੀਰ ਦੀ ਆਈ ਹੈ ਤਾਂ ਦੋ ਮਹੀਨੇ ਲਗਾਤਾਰ ਖਾਣੀ ਪੈਂਦੀ ਆ ਤੇ ਦੋ ਮਹੀਨੇ ਬਾਅਦ ਦਵਾਈ ਖਾਣ ਦੀ ਲੋੜ ਨਹੀਂ ਪੈਂਦੀ।
ਤੇ ਫੁਲਵੈਰੀ ਦੀ?
ਫੁਲਵੈਰੀ ਦੀ ਛੇ ਮਹੀਨੇ ਬਾਅਦ ਹੀ ਖਾਣੀ ਪੈਂਦੀ ਆ, ਪਰ ਛੇ ਮਹੀਨੇ ਤੇ ਜ਼ਰੂਰੀ ਆ ਖਾਣੀ ਜੀ।
ਇਹਦਾ ਨਤੀਜਾ ਅਹ, ਕਿਵੇਂ, ਕਿੰਨੇ ਦਿਨਾਂ ਬਾਅਦ ਪਤਾ ਲੱਗ ਜਾਂਦਾ ਵੀ ਅਹ, ਫਰਕ ਸ਼ੁਰੂ ਨਾ ਹੋ ਜਾਂਦਾ ਫਰਕ?
ਜਿਹੜਾ ਬਵਾਸੀਰ ਦਾ ਆਈ ਹੈ ਤਾਂ ਦਸ ਕੁ ਦਿਨਾਂ ਚ ਰਿਜ਼ਲਟ ਮਿਲਣ ਲੱਗ ਜਾਂਦਾ, ਫਾਇਦਾ ਹੋਣ ਲੱਗ ਜਾਂਦਾ।
ਹਮ,
ਤੇ ਜਿਹੜਾ ਫੁਲਵੈਰੀ ਦਾ ਜੀ, ਇਹਨੂੰ ਛੇ ਮਹੀਨੇ ਲੱਗ ਜਾਂਦੇ ਆ। ਕਿਸੇ ਨੂੰ ਪਹਿਲਾਂ ਪਤਾ ਲੱਗ ਜਾਂਦਾ, ਕਿਸੇ ਨੂੰ ਲੇਟ ਅਸਰ ਹੁੰਦਾ। ਆਪੋ ਆਪਣੀ ਬਾਡੀ ਤੇ ਨਿਰਭਰ ਹੈ ਯਾਰ।
ਠੀਕ ਹੈ ਜੀ।
ਹਾਂਜੀ।
ਸਰ, ਇਹਨਾਂ ਦੋ ਅਹ, ਬਿਮਾਰੀਆਂ ਤੋਂ ਇਲਾਵਾ ਕੋਈ ਹੋਰ ਵੀ ਤੁਸੀਂ ਇਲਾਜ ਕਰਦੇ ਹੋ?
ਉਹ ਆਮ ਜਨਰਲ ਰੋਗ ਜਿਹੜੇ, ਉਹਨਾਂ ਸਾਰੇ ਦਵਾਈ ਦਿੱਤੀ ਜਾਂਦੀ ਹੈ ਜੀ।
ਓਕੇ।
ਹਾਂਜੀ।
ਠੀਕ ਹੈ। ਤਾਂ ਸਰ, ਇਹ ਸੀ ਡਾਕਟਰ ਜੋਸ਼ਨ ਜੌੜੀਆਂ ਸੜਕਾਂ ਤੋਂ। ਅਹ ਕਿਸੇ ਵੀਰ ਭੈਣ ਭਰਾ ਨੇ ਕੋਈ ਇਸੇ ਤਰ੍ਹਾਂ ਦਾ ਕੋਈ ਜਾਣਕਾਰੀ ਲੈਣੀ ਹੋਵੇ, ਸਕਰੀਨ ਤੇ ਨੰਬਰ ਚੱਲਦਾ ਪਿਆ, ਡਾਕਟਰ ਜੋਸ਼ਨ ਨਾਲ ਗੱਲ ਕਰ ਸਕਦੇ ਹੋ। ਧੰਨਵਾਦ।
ਸਤਿ ਸ੍ਰੀ ਅਕਾਲ ਜੀ।